ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਸਭ ਤੋਂ ਵੱਧ ਓਵਰਪਾਸ ਹੜਤਾਲਾਂ ਵਾਲੀ ਟਰੱਕਿੰਗ ਫਰਮ ਨੇ ਸਰਕਾਰ ਨੂੰ ਕੀਤੀ ਅਪੀਲ, ਆਨਲਾਈਨ ਸੂਚੀ 'ਚੋਂ ਆਪਣਾ ਨਾਮ ਹਟਾਉਣ ਦੀ ਕੀਤੀ ਜਾਰੀ ਕੋਸ਼ਿਸ਼। ਕੈਨੇਡਾ ਨੇ ਇਜ਼ਰਾਈਲ ਦੇ ਲਈ ਟਰੈਵਲ ਐਡਵਾਈਜ਼ਰੀ ਕੀਤੀ ਅਪਡੇਟ, ਹਰ ਨਾਗਰਿਕ ਨੂੰ ਯਾਤਰਾ ਨਾ ਕਰਨ ਦੀ ਦਿੱਤੀ ਸਲਾਹ। ਫਰੇਜ਼ਰ ਇੰਸਟੀਚਿਊਟ ਦੀ ਰਿਪੋਰਟ ਆਈ ਸਾਹਮਣੇ, ਰਿਪੋਰਟ ਮੁਤਾਬਿਕ ਕੈਨੇਡੀਅਨ ਆਮਦਨ ਦਾ ਅੱਧਾ ਹਿੱਸਾ ਕਰ ਰਹੇ ਟੈਕਸਾਂ ਤੇ ਖਰਚ। ਗਦਰੀ ਬਾਬਿਆਂ ਦੇ ਅਠਾਈਵੇਂ ਮੇਲੇ ਤੇ ਪਹੁੰਚੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਕਲਾਕਾਰਾਂ ਨੇ ਗਾਣਿਆਂ ਦੇ ਰਾਹੀਂ ਬੰਨਿਆ ਰੰਗ। ਹੁਣ ਖਬਰਾਂ ਵਿਸਥਾਰ ਦੇ ਨਾਲ। ਬ੍ਰਿਟਿਸ਼ ਕੋਲੰਬੀਆ ਦੀ ਸਭ ਤੋਂ ਵੱਧ ਓਵਰਪਾਸ ਹੜਤਾਲਾਂ ਵਾਲੀ ਟਰੱਕਿੰਗ ਫਰਮ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਆਨਲਾਈਨ ਸੂਚੀ ਦੇ ਵਿੱਚੋਂ ਉਹਨਾਂ ਦਾ ਨਾਮ ਹਟਾ ਦਿੱਤਾ ਜਾਵੇ। ਇੱਕ ਆਨਲਾਈਨ ਸੂਚੀ ਪਹਿਲੀ ਵਾਰ ਪ੍ਰਦਾਨ ਕੀਤੀ ਗਈ ਹੈ। ਓਵਰਪਾਸ ਦੇ ਕ੍ਰੈਸ਼ਾਂ ਦੀ ਜਨਤਕ ਗਿਣਤੀ ਇਸ ਦੇ ਵਿੱਚ ਸ਼ਾਮਿਲ ਹੈ। ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਨੂੰ ਗੁੱਸੇ ਦੇ ਵਿੱਚ ਰੱਖਣ ਦੇ ਨਾਲ ਇਹ ਸੂਚੀ ਜਿਹੜੀ ਹੈ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਫਰਮ ਦਾ ਕਹਿਣਾ ਹੈ ਕਿ ਇਸ ਸੂਚੀ ਦੇ ਵਿੱਚੋਂ ਉਸ ਦਾ ਨਾਮ ਹਟਾ ਦਿੱਤਾ ਜਾਣਾ ਚਾਹੀਦਾ ਹੈ, ਪਰ ਸਰਕਾਰ ਦਾ ਕਹਿਣਾ ਹੈ ਕਿ ਨਹੀਂ। ਬ੍ਰਿਟਿਸ਼ ਕੋਲੰਬੀਆ ਤੋਂ ਮਹੀਨੇ ਪਹਿਲਾਂ ਸਰਕਾਰ ਨੇ ਇੱਕ ਟਰੱਕਿੰਗ ਫਰਮ ਦੇ ਸੰਚਾਲਨ ਲਈ ਲਾਇਸੈਂਸ ਨੂੰ ਮੁਅੱਤਲ ਕਰ ਦਿੱਤਾ। ਕੰਪਨੀ ਨੇ ਇੱਕ ਸਰਕਾਰੀ ਵੈਬਸਾਈਟ ਤੋਂ ਆਪਣੇ ਵਾਰ-ਵਾਰ ਓਵਰਪਾਸ ਹੜਤਾਲਾਂ ਦਾ ਕੋਈ ਜ਼ਿਕਰ ਕਰਨ ਦੀ ਬੇਨਤੀ ਕੀਤੀ, ਕਿਉਂਕਿ ਇਸ ਦੇ ਕਰਮਚਾਰੀ ਲਗਾਤਾਰ ਪਰੇਸ਼ਾਨੀ ਦੇ ਅਧੀਨ ਸਨ। ਮਈ ਦੋ ਹਜ਼ਾਰ ਤੇਈ ਵਿੱਚ ਚੌਹਾਨ ਫਰੇਟ ਫਾਰਵਰਡਰਜ਼ ਲਿਮਟਿਡ, ਜਿਸ ਦਾ ਮੁੱਖ ਦਫ਼ਤਰ ਲੈਂਗਲੇ ਵਿੱਚ ਹੈ, ਉਸਨੇ ਪਹਿਲਾਂ ਹੀ ਪੰਜ ਓਵਰਪਾਸਾਂ ਨੂੰ ਮਾਰਿਆ ਸੀ, ਕ੍ਰੈਸ਼ ਹੋ ਗਏ ਸਨ, ਜੋ ਵਿਆਪਕ ਨੁਕਸਾਨ ਦਾ ਕਾਰਨ ਬਣ ਸਕਦੇ ਸਨ ਅਤੇ ਵਾਹਨ ਚਾਲਕਾਂ ਲਈ ਵੱਡੀਆਂ ਦੇਰੀਆਂ ਕਰ ਸਕਦੇ ਨੇ। ਗਿਆਰਾਂ ਮਈ ਨੂੰ ਇੱਕ ਈਮੇਲ ਵਿੱਚ ਕੰਪਨੀ ਨੇ ਬ੍ਰਿਟਿਸ਼ ਕੋਲੰਬੀਆ ਟਰਾਂਸਪੋਰਟੇਸ਼ਨ ਮੰਤਰੀ ਰੌਬ ਫਲੇਮਿੰਗ ਨੂੰ ਇੱਕ bridge strike data online site ਤੇ ਆਪਣੀ ਜਾਣਕਾਰੀ ਪੋਸਟ ਕਰਨ ਤੇ ਮੁੜ ਵਿਚਾਰ ਕਰਨ ਲਈ ਕਿਹਾ, ਜਿਸ ਵਿੱਚ ਉਸ ਸਮੇਂ ਹੋਰ ਟਰੱਕਿੰਗ ਫਰਮਾਂ ਦੁਆਰਾ ਦਰਜਨ ਤੋਂ ਵੱਧ ਹੜਤਾਲਾਂ ਵੀ ਸ਼ਾਮਿਲ ਸਨ। ਆਨਲਾਈਨ ਸੂਚੀ ਪਹਿਲੀ ਵਾਰ ਕ੍ਰੈਸ਼ਾਂ ਦੀ ਜਨਤਕ ਗਿਣਤੀ ਪ੍ਰਦਾਨ ਕਰਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਨੂੰ ਨਾਰਾਜ਼ ਕਰਨ ਵਾਲੀ ਗਿਣਤੀ ਦੇ ਨਾਲ ਇਹ ਗਿਣਤੀ ਸਾਹਮਣੇ ਆਈ ਹੈ। ਆਨਲਾਈਨ ਸੂਚੀ ਨੂੰ ਹਟਾਉਣ ਦੀ ਅੰਦਰੂਨੀ ਬੇਨਤੀ ਅਤੇ ਜਨਤਕ ਗੁੱਸੇ ਨੇ ਬ੍ਰਿਟਿਸ਼ ਕੋਲੰਬੀਆ ਜਾਣਕਾਰੀ ਦੀ ਆਜ਼ਾਦੀ ਦੀ ਬੇਨਤੀ ਰਾਹੀਂ ਪੋਸਟ ਮੀਡੀਆ ਨਿਊਜ਼ ਦੁਆਰਾ ਪ੍ਰਾਪਤ ਕੀਤੇ ਸੈਂਕੜੇ ਪੰਨਿਆਂ ਦੇ ਦਸਤਾਵੇਜ਼ਾਂ ਵਿੱਚ ਫਲੇਮਿੰਗ ਅਤੇ ਹੋਰ ਸੀਨੀਅਰ ਸੂਬਾਈ ਅਧਿਕਾਰੀਆਂ ਨਾਲ ਸੰਚਾਰ ਵਿੱਚ ਸਰਕਾਰ ਦਾ ਖੁਲਾਸਾ ਕੀਤਾ। ਚੌਹਾਨ ਪ੍ਰਬੰਧਨ ਦੁਆਰਾ ਹਸਤਾਖਰ ਕੀਤੇ ਈਮੇਲ ਵਿੱਚ ਕੰਪਨੀ ਨੇ ਕਿਹਾ ਕਿ ਲੋਕ ਆਨਲਾਈਨ ਸਮੀਖਿਆਵਾਂ, ਫੋਨ ਕਾਲਾਂ ਅਤੇ ਸੰਦੇਸ਼ਾਂ ਰਾਹੀਂ ਇਸ ਨਾਲ ਸੰਪਰਕ ਕਰ ਰਹੇ ਨੇ।
ਪੱਤਰ ਵਿੱਚ ਕਿਹਾ ਗਿਆ ਹੈ ਕਿ ਆਨਲਾਈਨ ਟਿੱਪਣੀਆਂ ਵਿੱਚ ਉਹਨਾਂ ਦੇ ਡਰਾਈਵਰਾਂ ਨੂੰ ਅਯੋਗ ਕਿਹਾ ਗਿਆ ਸੀ ਅਤੇ ਬਹੁਤ ਸਾਰੇ ਲੋਕਾਂ ਨੇ ਅੱਤਵਾਦੀ ਵਰਗੇ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕਰਕੇ ਆਪਣੇ ਨਸਲਵਾਦੀ ਵਿਚਾਰ ਸਾਂਝੇ ਕੀਤੇ ਸਨ ਅਤੇ ਉਹਨਾਂ ਦੇ ਡਰਾਈਵਰ ਭਾਰਤ ਤੋਂ ਹੋਣ ਕਾਰਨ ਪੜ੍ਹਨ ਵਿੱਚ ਅਸਮਰੱਥ ਸਨ। ਕੰਪਨੀ ਨੇ ਕਿਹਾ ਕਿ ਉਹਨਾਂ ਨੂੰ ਦੋ ਓਵਰਪਾਸ ਹੜਤਾਲਾਂ ਲਈ ਜ਼ਿੰਮੇਵਾਰ ਠਹਿਰਾਇਆ ਗਿਆ ਸੀ, ਜਿਸ ਲਈ ਉਹ ਜ਼ਿੰਮੇਵਾਰ ਨਹੀਂ ਸਨ। ਕੰਪਨੀ ਨੇ ਅੱਗੇ ਬੇਨਤੀ ਕਰਦਿਆਂ ਇਹ ਵੀ ਕਿਹਾ ਹੈ ਕਿ ਜੇਕਰ ਕਿਸੇ ਕੈਰੀਅਰ ਨੇ ਆਪਣੇ ਸੁਰੱਖਿਆ ਪ੍ਰੋਟੋਕਾਲ ਨੂੰ ਬਿਹਤਰ ਬਣਾਉਣ ਲਈ ਪਹਿਲ ਕੀਤੀ ਹੈ, ਜਿਵੇਂ ਕਿ ਚੌਹਾਨ ਨੇ ਦਾਅਵਾ ਕੀਤਾ ਸੀ, ਤਾਂ ਉਹਨਾਂ ਦੀਆਂ ਹੜਤਾਲਾਂ ਨੂੰ ਵੈੱਬਸਾਈਟ 'ਤੇ ਪੋਸਟ ਨਹੀਂ ਕੀਤਾ ਜਾਣਾ ਚਾਹੀਦਾ। ਕੰਪਨੀ ਦੇ ਜਵਾਬ ਵਿੱਚ ਫਲੇਮਿੰਗ ਨੇ ਵੈੱਬਸਾਈਟ ਤੋਂ ਜਾਣਕਾਰੀ ਨੂੰ ਹਟਾਉਣ ਤੋਂ ਇਨਕਾਰ ਕਰ ਦਿੱਤਾ, ਇਹ ਕਹਿੰਦਿਆਂ ਹੋਇਆਂ ਕਿ ਇਸ ਨੇ ਇੱਕ ਫਰਮ ਨਾਲ ਵਪਾਰ ਕਰਨ ਦਾ ਫੈਸਲਾ ਕਰਨ ਵੇਲੇ ਇੱਕ ਵਪਾਰਕ ਟਰਾਂਸਪੋਰਟ ਕੈਰੀਅਰ ਦੀ ਪਿਛਲੀ ਕਾਰਗੁਜ਼ਾਰੀ ਬਾਰੇ ਉਦਯੋਗ ਅਤੇ ਜਨਤਾ ਨੂੰ ਸੂਚਿਤ ਕਰਨ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਈ। ਮੰਤਰੀ ਨੇ ਨੋਟ ਕੀਤਾ ਕਿ ਧੱਕੇਸ਼ਾਹੀ, ਨਸਲਵਾਦ ਅਤੇ ਹਿੰਸਾ ਦੀਆਂ ਧਮਕੀਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਅਤੇ ਕੰਪਨੀ ਨੂੰ ਇਹਨਾਂ ਘਟਨਾਵਾਂ ਦੀ ਸਥਾਨਕ ਆਰਸੀਐਮਪੀ ਨੂੰ ਰਿਪੋਰਟ ਕਰਨ ਲਈ ਉਹਨਾਂ ਦੇ ਲਾਗੂ ਕਰਨ ਦੇ ਯਤਨਾਂ ਨੂੰ ਨਿਸ਼ਾਨਾ ਬਣਾਉਣ ਵਿੱਚ ਮਦਦ ਕਰਨ ਲਈ ਉਤਸ਼ਾਹਿਤ ਕੀਤਾ। ਚੌਹਾਨ ਨੇ ਟਿੱਪਣੀ ਲਈ ਬੇਨਤੀਆਂ ਦਾ ਜਵਾਬ ਨਹੀਂ ਦਿੱਤਾ। ਇਸ ਵਿੱਚ ਇਹ ਵੀ ਸ਼ਾਮਿਲ ਹੈ ਕਿ ਕੀ ਉਸਨੇ ਪੁਲਿਸ ਨਾਲ ਸੰਪਰਕ ਕੀਤਾ ਸੀ। ਅੱਧੇ ਸਾਲ ਬਾਅਦ ਅਠਾਈ ਦਸੰਬਰ ਨੂੰ ਚੌਹਾਨ ਨੇ ਇੱਕ ਹੋਰ ਪੁਲ ਹੜਤਾਲ ਕੀਤੀ। ਇਹ ਡੈਲਟਾ ਵਿੱਚ ਸੀ ਅਤੇ ਪ੍ਰਾਂਤ ਨੇ ਇਸ ਦਾ ਲਾਇਸੈਂਸ ਮੁਅੱਤਲ ਕਰ ਦਿੱਤਾ। ਫਰਵਰੀ ਦੋ ਹਜ਼ਾਰ ਚੌਵੀ ਵਿੱਚ ਆਵਾਜਾਈ ਮੰਤਰਾਲੇ ਨੇ ਕੰਪਨੀ ਦੇ ਲਾਇਸੈਂਸ ਨੂੰ ਸਥਾਈ ਤੌਰ 'ਤੇ ਰੱਦ ਕਰਨ ਲਈ ਇੱਕ ਨੋਟਿਸ ਵੀ ਜਾਰੀ ਕੀਤਾ। ਪੋਸਟ ਮੀਡੀਆ ਦੁਆਰਾ ਪ੍ਰਾਪਤ ਕੀਤੇ ਗਏ ਦਸਤਾਵੇਜ਼ ਇਹ ਵੀ ਦਰਸਾਉਂਦੇ ਨੇ ਕਿ ਚੌਹਾਨ ਨੇ ਟੋਰਾਂਟੋ ਆਧਾਰਿਤ ਪੀਆਰ ਫਰਮ ਨੂੰ ਪ੍ਰੋਵਿੰਸ ਲਈ ਆਪਣੀ ਵਕਾਲਤ ਕਰਨ ਅਤੇ ਫਲੇਮਿੰਗ ਨਾਲ ਵਿਅਕਤੀਗਤ ਤੌਰ 'ਤੇ ਮੁਲਾਕਾਤ ਕਰਨ ਦੀ ਕੋਸ਼ਿਸ਼ ਕਰਨ ਲਈ ਕਿਰਾਏ 'ਤੇ ਲਿਆ ਸੀ। ਟਰਾਂਸਪੋਰਟ ਮੰਤਰੀ ਨੂੰ ਭੇਜੇ ਇੱਕ ਹੋਰ ਪੱਤਰ ਵਿੱਚ ਕੰਪਨੀ ਦੇ ਪ੍ਰਧਾਨ ਅਤੇ ਮਾਲਕ ਕੁਲਜੀਤ ਚੌਹਾਨ ਦੇ ਦਸਤਖਤ ਕੀਤੇ ਇਸ ਪੱਤਰ ਵਿੱਚ ਟਰੱਕਿੰਗ ਫਰਮ ਨੇ ਦਲੀਲ ਦਿੱਤੀ ਕਿ ਉਸਨੇ ਆਪਣੇ ਡਰਾਈਵਰਾਂ ਅਤੇ ਸੜਕ ਦੀ ਸੁਰੱਖਿਆ ਨੂੰ ਅਵਿਸ਼ਵਾਸ ਨਾਲ ਗੰਭੀਰਤਾ ਨਾਲ ਲਿਆ ਏ। ਫਲੇਮਿੰਗ ਨੂੰ ਲਿਖੀਆਂ ਚਿੱਠੀਆਂ ਦੇ ਵਿੱਚ ਕੁਝ ਪੇਸ਼ੇਵਰ ਟਰੱਕ ਡਰਾਈਵਰਾਂ ਨੇ ਇਹ ਵੀ ਨੋਟ ਕੀਤਾ ਹੈ ਕਿ ਵਾਹਨ ਚਾਲਕਾਂ ਲਈ ਸਮੇਂ ਦੀ ਉਚਿਤ ਕੀਮਤ ਅਤੇ ਟ੍ਰੈਫਿਕ ਵਿੱਚ ਵਿਘਨ ਪੈਣ ਜਾਂ ਮੁੜ ਰੂਟ ਹੋਣ 'ਤੇ ਕਾਰੋਬਾਰਾਂ ਨੂੰ ਹੋਏ ਆਰਥਿਕ ਨੁਕਸਾਨ ਬਾਰੇ ਕੀ ਹੈ। ਮਾਰਚ ਵਿੱਚ ਪ੍ਰਾਂਤ ਨੇ ਓਵਰਪਾਸ ਨੂੰ ਟੱਕਰ ਮਾਰਨ ਵਾਲੇ ਟਰੱਕਾਂ ਲਈ ਜੁਰਮਾਨੇ ਵਿੱਚ ਇੱਕ ਲੱਖ ਡਾਲਰ ਤੱਕ ਅਤੇ ਅਠਾਰਾਂ ਮਹੀਨਿਆਂ ਦੀ ਕੈਦ ਦੀ ਘੋਸ਼ਣਾ ਕੀਤੀ। ਉਦੋਂ ਤੋਂ ਓਵਰਪਾਸ ਅਤੇ ਪੁਲਾਂ 'ਤੇ ਭਾਰੀ ਟਰੱਕਾਂ ਦੁਆਰਾ ਪੰਦਰਾਂ ਹੋਰ ਹੜਤਾਲਾਂ ਹੋਈਆਂ। ਲਗਭਗ ਹਰ ਘਟਨਾ ਲਈ ਪ੍ਰਾਂਤ ਦੀ ਓਵਰਪਾਸ ਹੜਤਾਲ ਦੀ ਵੈੱਬਸਾਈਟ ਡਰਾਈਵਰ ਜਾਂ ਕੈਰੀਅਰ ਦੀ ਗਲਤੀ, ਲੋਡ ਨੂੰ ਮਾਪਣ ਵਿੱਚ ਅਸਫਲਤਾ ਜਾਂ ਕੋਈ ਪਰਮਿਟ ਲਈ ਸੂਚੀਬੱਧ ਕਰਦੀ ਹੈ। ਸੂਬਾਈ ਅਧਿਕਾਰੀਆਂ ਦਾ ਕਹਿਣਾ ਹੈ ਕਿ ਤਾਜ਼ਾ ਕ੍ਰੈਸ਼ਾਂ ਦੇ ਨਤੀਜੇ ਵਜੋਂ ਨਵੇਂ ਉੱਚ ਜੁਰਮਾਨੇ ਦੀ ਵਰਤੋਂ ਕਰਨ ਲਈ ਕਰਾਊਨ ਕਾਉਂਸਲ ਨੂੰ ਸਿਫਾਰਸ਼ਾਂ ਨਹੀਂ ਹੋਈਆਂ। ਇਜ਼ਰਾਈਲ ਦੇ ਵਿੱਚ ਬਹੁਤ ਸਾਰੇ ਕੈਨੇਡੀਅਨ ਹਜੇ ਵੀ ਫਸੇ ਹੋਏ ਨੇ, ਜਿਨ੍ਹਾਂ ਵਾਸਤੇ ਸਮੇਂ-ਸਮੇਂ ਤੇ ਕੈਨੇਡਾ ਦੇ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ ਤੇ ਉਹਨਾਂ ਨੂੰ ਉੱਥੋਂ ਸੁਰੱਖਿਅਤ ਬਾਹਰ ਕੱਢਣ ਲਈ ਵੀ ਕਈ ਉਪਰਾਲੇ ਕੀਤੇ ਜਾਂਦੇ ਨੇ। ਤੇ ਹੁਣ ਇਜ਼ਰਾਈਲ ਦੇ ਵਿੱਚ ਗਏ ਕੈਨੇਡੀਅਨਾਂ ਵਾਸਤੇ ਕੈਨੇਡਾ ਸਰਕਾਰ ਨੇ ਮੁੜ ਤੋਂ ਇੱਕ ਟਰੈਵਲ ਐਡਵਾਈਜ਼ਰੀ ਅਪਡੇਟ ਕਰ ਦਿੱਤੀ ਹੈ, ਜੋ ਬੀਤੇ ਦਿਨੀ ਜਾਰੀ ਕੀਤੀ ਗਈ ਸੀ। ਹੁਣ ਨਾਗਰਿਕਾਂ ਨੂੰ ਯਾਤਰਾ ਨਾ ਕਰਨ ਦੀ ਸਲਾਹ ਦਿੱਤੀ ਗਈ ਹੈ। ਉਸ ਵਿੱਚ ਕੁਝ ਖਾਸ ਇਲਾਕਿਆਂ ਦਾ ਵੀ ਜ਼ਿਕਰ ਕੀਤਾ ਗਿਆ ਹੈ। ਨਾਲ ਹੀ ਵਿਦੇਸ਼ ਮੰਤਰਾਲੇ ਦਾ ਕਹਿਣਾ ਹੈ ਕਿ ਸੁਰੱਖਿਆ ਸਥਿਤੀ ਬਿਨਾਂ ਚੇਤਾਵਨੀ ਦੇ ਹੋਰ ਵਿਗੜ ਸਕਦੀ ਹੈ ਤੇ ਕਿਸੇ ਵੀ ਸਮੇਂ ਵਿਗੜ ਸਕਦੀ ਹੈ। ਗਲੋਬਲ ਅਫੇਅਰਜ਼ ਕੈਨੇਡਾ ਨੇ ਕੈਨੇਡੀਅਨਸ ਨੂੰ ਅਪੀਲ ਕੀਤੀ ਹੈ ਕਿ ਲੋਕ ਖੇਤਰੀ ਹਥਿਆਰਬੰਦ ਸੰਘਰਸ਼ ਅਤੇ ਅਸਪਸ਼ਟ ਸੁਰੱਖਿਆ ਸਥਿਤੀ ਦੇ ਮੱਦੇਨਜ਼ਰ ਇਜ਼ਰਾਈਲ ਦੀ ਯਾਤਰਾ ਤੋਂ ਦੂਰ ਰਹਿਣ। ਇਜ਼ਰਾਈਲ ਲਈ ਵਿਭਾਗ ਦੀ ਪਿਛਲੀ ਟਰੈਵਲ ਐਡਵਾਈਜ਼ਰੀ ਵਿੱਚ ਸਿਰਫ ਗੈਰ ਜ਼ਰੂਰੀ ਯਾਤਰਾ ਨਾ ਕਰਨ ਦੀ ਤਾਕੀਦ ਕੀਤੀ ਗਈ ਸੀ, ਪਰ ਹੁਣ ਇਸ ਐਡਵਾਈਜ਼ਰੀ ਨੂੰ ਅਪਡੇਟ ਕਰਦਿਆਂ ਇਜ਼ਰਾਈਲ ਲਈ ਸਾਰੀਆਂ ਯਾਤਰਾਵਾਂ ਤੋਂ ਬਚਣ ਲਈ ਆਖਿਆ ਗਿਆ ਹੈ। ਐਡਵਾਈਜ਼ਰੀ ਵਿੱਚ ਕਿਹਾ ਗਿਆ ਹੈ ਕਿ ਮੌਜੂਦਾ ਖੇਤਰੀ ਹਥਿਆਰਬੰਦ ਸੰਘਰਸ਼ ਅਤੇ ਅਣਪਛਾਤੀ ਸੁਰੱਖਿਆ ਸਥਿਤੀ ਦੇ ਕਾਰਨ ਸਾਰੀਆਂ ਯਾਤਰਾਵਾਂ ਤੋਂ ਬਚੋ। ਬਿਨਾਂ ਚੇਤਾਵਨੀ ਦੇ ਸੁਰੱਖਿਆ ਸਥਿਤੀ ਹੋਰ ਵਿਗੜ ਸਕਦੀ ਹੈ। ਇਜ਼ਰਾਈਲ ਅਤੇ ਹਿਜ਼ਬੁੱਲਾ ਵਿਚਾਲੇ ਹਾਲੀਆ ਕਾਰਵਾਈਆਂ ਦੇ ਮੱਦੇਨਜ਼ਰ ਇੱਕ ਵਿਆਪਕ ਖੇਤਰੀ ਟਕਰਾਅ ਅਤੇ ਇਜ਼ਰਾਈਲ ਅਤੇ ਈਰਾਨ ਵਿਚਾਲੇ ਇੱਕ ਵੱਡੇ ਸੰਘਰਸ਼ ਦਾ ਖ਼ਤਰਾ ਵੱਧ ਗਿਆ, ਕਿਉਂਕਿ ਈਰਾਨ ਹਿਜ਼ਬੁੱਲਾ ਦਾ ਸਮਰਥਕ ਹੈ। ਹਿਜ਼ਬੁੱਲਾ ਦਾ ਹਮਾਸ ਨਾਲ ਵੀ ਸਹਿਯੋਗ ਹੈ, ਜੋ ਕਿ ਗਾਜ਼ਾ ਪੱਟੀ ਨੂੰ ਕੰਟਰੋਲ ਕਰਦਾ ਹੈ। ਦਰਅਸਲ ਤੀਹ ਜੁਲਾਈ ਨੂੰ ਲਬਨਾਨ ਦੀ ਰਾਜਧਾਨੀ ਬੇਰੂਤ ਵਿੱਚ ਇਜ਼ਰਾਈਲ ਦੇ ਹਵਾਈ ਹਮਲੇ ਵਿੱਚ ਹਿਜ਼ਬੁੱਲਾ ਦੇ ਇੱਕ ਕਮਾਂਡਰ ਦੇ ਮਾਰੇ ਜਾਣ ਤੋਂ ਬਾਅਦ ਤਣਾਅ ਵੱਧ ਗਿਆ ਸੀ। ਇਜ਼ਰਾਈਲ ਨੇ ਦੋਸ਼ ਲਾਇਆ ਸੀ ਕਿ ਕਮਾਂਡਰ ਫੁਆਦ ਸ਼ੁਕਰ ਤਿੰਨ ਦਿਨ ਪਹਿਲਾਂ ਹੋਏ ਇੱਕ ਰਾਕੇਟ ਹਮਲੇ ਲਈ ਜ਼ਿੰਮੇਵਾਰ ਸੀ, ਜਿਸ ਵਿੱਚ ਇਜ਼ਰਾਈਲ ਨਿਯੰਤਰਿਤ ਗੋਲਾਨ ਹਾਈਟਸ ਦੇ ਇੱਕ ਫੁੱਟਬਾਲ ਮੈਦਾਨ ਵਿੱਚ ਬਾਰਾਂ ਨੌਜਵਾਨਾਂ ਦੀ ਮੌਤ ਹੋ ਗਈ ਸੀ, ਪਰ ਹਿਜ਼ਬੁੱਲਾ ਦੇ ਇਨ੍ਹਾਂ ਦੋਸ਼ਾਂ ਤੋਂ ਇਨਕਾਰ ਕੀਤਾ ਸੀ। ਫੁਆਦ ਦੇ ਕਤਲ ਤੋਂ ਕੁਝ ਘੰਟਿਆਂ ਬਾਅਦ ਇਹ ਤਣਾਅ ਹੋਰ ਵੱਧ ਗਿਆ। ਹਮਾਸ ਨੇ ਹਾਨੀਏ ਦੇ ਕਤਲ ਦਾ ਇਲਜ਼ਾਮ ਇਜ਼ਰਾਈਲ ਤੇ ਲਗਾ ਦਿੱਤਾ। ਇਜ਼ਰਾਈਲ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ, ਪਰ ਸੱਤ ਅਕਤੂਬਰ ਦੇ ਹਮਲੇ ਤੋਂ ਬਾਅਦ ਇਜ਼ਰਾਈਲ ਦਾ ਕਹਿਣਾ ਸੀ ਕਿ ਉਹ ਹਮਾਸ ਦੇ ਲੀਡਰਾਂ ਨੂੰ ਨਿਸ਼ਾਨਾ ਬਣਾਵੇਗਾ। ਗਲੋਬਲ ਅਫੇਅਰਜ਼ ਕੈਨੇਡਾ ਦਾ ਕਹਿਣਾ ਹੈ ਕਿ ਜੇਕਰ ਹਥਿਆਰਬੰਦ ਸੰਘਰਸ਼ ਤੇਜ਼ ਹੋ ਜਾਂਦਾ ਹੈ ਤਾਂ ਇਹ ਵਪਾਰਕ ਤਰੀਕਿਆਂ ਯਾਨੀ ਕਿ ਉਡਾਨਾਂ ਦੇ ਨਾਲ ਜਾਣ ਦੀ ਤੁਹਾਡੀ ਯੋਗਤਾ ਨੂੰ ਪ੍ਰਭਾਵਿਤ ਕਰ ਸਕਦਾ ਹੈ। ਇਸ ਦੇ ਨਤੀਜੇ ਵਜੋਂ ਹਵਾਈ ਖੇਤਰ ਦੇ ਬੰਦ ਹੋਣ, ਫਲਾਈਟਾਂ ਰੱਦ ਹੋਣ ਅਤੇ ਰੂਟ ਬਦਲ ਜਾਣ ਸਮੇਤ ਯਾਤਰਾ ਵਿੱਚ ਕਈ ਰੁਕਾਵਟਾਂ ਆ ਸਕਦੀਆਂ ਨੇ। ਇਹਨਾਂ ਕਾਰਨਾਂ ਕਰਕੇ ਹੀ ਕੈਨੇਡਾ ਦੇ ਵਿਦੇਸ਼ ਵਿਭਾਗ ਨੇ ਕੁਝ ਦਿਨ ਪਹਿਲਾਂ ਕੈਨੇਡੀਅਨਸ ਨੂੰ ਲਬਨਾਨ ਦੀ ਯਾਤਰਾ ਤੋਂ ਬਚਣ ਦੀ ਵੀ ਅਪੀਲ ਕੀਤੀ ਸੀ।
ਫਰੇਜ਼ਰ ਇੰਸਟੀਚਿਊਟ ਦੀ ਇੱਕ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਮੁਤਾਬਿਕ ਕੈਨੇਡੀਅਨ ਲੋਕ ਆਪਣੀ ਆਮਦਨ ਦਾ ਲਗਭਗ ਅੱਧਾ ਹਿੱਸਾ ਟੈਕਸਾਂ ਤੇ ਖਰਚ ਕਰਦੇ ਆ ਰਹੇ ਨੇ। ਫਰੇਜ਼ਰ ਇੰਸਟੀਚਿਊਟ ਦਾ ਅਧਿਐਨ ਦਰਸਾਉਂਦਾ ਹੈ ਕਿ ਪਿਛਲੇ ਸਾਲ ਔਸਤ ਪਰਿਵਾਰ ਦੀ ਆਮਦਨ ਲਗਭਗ ਇੱਕ ਲੱਖ ਡਾਲਰ ਸੀ, ਜਿਸ ਦੇ ਵਿੱਚੋਂ ਪੰਤਾਲੀ ਹਜ਼ਾਰ ਡਾਲਰ ਟੈਕਸਾਂ ਦੇ ਵੱਲ ਜਾ ਰਿਹਾ ਸੀ ਤੇ ਇਹ ਟੈਕਸ ਜ਼ਿਆਦਾਤਰ ਘਰ, ਕੱਪੜੇ ਤੇ ਖਾਣੇ ਦੇ ਵੱਲ ਦਿੱਤੇ ਜਾ ਰਹੇ ਨੇ। ਇੱਕ ਰੂੜੀਵਾਦੀ ਥਿੰਕ ਟੈਂਕ ਫਰੇਜ਼ਰ ਇੰਸਟੀਚਿਊਟ ਦੁਆਰਾ ਇੱਕ ਤਾਜ਼ਾ ਵਿਸ਼ਲੇਸ਼ਣ ਨੇ ਇੱਕ ਸ਼ਾਨਦਾਰ ਅੰਕੜੇ ਦਾ ਪਰਦਾਫਾਸ਼ ਕੀਤਾ ਹੈ। ਦੋ ਹਜ਼ਾਰ ਤੇਈ ਵਿੱਚ ਔਸਤ ਕੈਨੇਡੀਅਨ ਪਰਿਵਾਰ ਨੇ ਟੈਕਸਾਂ ਲਈ ਆਪਣੀ ਆਮਦਨ ਦਾ ਤਰਤਾਲੀ ਪ੍ਰਤੀਸ਼ਤ ਹਿੱਸਾ ਸਮਰਪਿਤ ਕਰ ਦਿੱਤਾ। ਵੈਂਡੀ ਬਰੂਕਹਾਊਸ, ਇੱਕ ਵਿੱਤੀ ਯੋਜਨਾਕਾਰ ਅਤੇ ਬਲੈਕ ਸਟਾਰ ਵੈਲਥ ਦੀ ਸੀ ਈ ਓ, ਨੇ ਅਧਿਐਨ ਦੇ ਨਤੀਜਿਆਂ ਤੇ ਆਪਣੀ ਹੈਰਾਨੀ ਪ੍ਰਗਟ ਕੀਤੀ। ਬਰੂਕਹਾਊਸ ਨੇ ਟਿੱਪਣੀ ਕਰਦਿਆਂ ਕਿਹਾ ਕਿ ਇਹ ਮੇਰੇ ਲਈ ਉਸ ਅਧਿਐਨ ਦੇ ਨਤੀਜੇ ਬਹੁਤ ਹੈਰਾਨੀਜਨਕ ਸਨ, ਕਿਉਂਕਿ ਇਹਨਾਂ ਵਿੱਚੋਂ ਬਹੁਤ ਸਾਰੇ ਟੈਕਸ ਲੁਕੋਏ ਗਏ ਸਨ। ਫਰੇਜ਼ਰ ਇੰਸਟੀਚਿਊਟ ਦਾ ਅਧਿਐਨ ਦਰਸਾਉਂਦਾ ਹੈ ਕਿ ਔਸਤ ਪਰਿਵਾਰ ਦੀ ਆਮਦਨ ਪਿਛਲੇ ਸਾਲ ਲਗਭਗ ਇੱਕ ਲੱਖ ਨੌਂ ਹਜ਼ਾਰ ਦੋ ਸੌ ਪੈਂਤੀ ਡਾਲਰ ਸੀ ਅਤੇ ਛਿਆਲੀ ਹਜ਼ਾਰ ਨੌਂ ਸੌ ਅਠਾਸੀ ਡਾਲਰ ਟੈਕਸਾਂ ਦੇ ਵੱਲ ਜਾ ਰਹੀ ਸੀ। ਇਹ ਸਾਲ ਦੋ ਹਜ਼ਾਰ ਤੋਂ ਬਿਲਕੁਲ ਉਲਟ ਹੈ, ਜਦ ਪਰਿਵਾਰਾਂ ਨੇ ਲਗਭਗ ਚੁਰੰਜਾ ਹਜ਼ਾਰ ਚਾਰ ਸੌ ਅਠਾਸੀ ਡਾਲਰ ਦੀ ਕਮਾਈ ਕੀਤੀ ਅਤੇ ਟੈਕਸਾਂ ਤੇ ਪੱਚੀ ਹਜ਼ਾਰ ਦੋ ਸੌ ਉਣਾਹਠ ਡਾਲਰ ਖਰਚ ਕੀਤੇ। ਅਧਿਐਨ ਨੇ ਉੱਨੀ ਸੌ ਇਕਾਹਠ ਦੇ ਇਤਿਹਾਸਕ ਅੰਕੜਿਆਂ ਦਾ ਵੀ ਪਤਾ ਲਾਇਆ, ਜਿਸ ਤੋਂ ਪਤਾ ਚੱਲਦਾ ਹੈ ਕਿ ਔਸਤ ਆਮਦਨ ਉਸ ਸਮੇਂ ਇੱਕ ਹਜ਼ਾਰ ਛੇ ਸੌ ਪਚੱਤਰ ਡਾਲਰ ਦੇ ਟੈਕਸ ਖਰਚੇ ਦੇ ਨਾਲ ਪੰਜ ਹਜ਼ਾਰ ਡਾਲਰ ਸੀ, ਜੋ ਕਿ ਕਮਾਈ ਦਾ ਤੀਜਾ ਹਿੱਸਾ ਸੀ। ਜੇਕ ਫਸ, ਫਰੇਜ਼ਰ ਇੰਸਟੀਚਿਊਟ ਦੇ ਵਿੱਤੀ ਅਧਿਐਨ ਦੇ ਨਿਰਦੇਸ਼ਕ, ਉਹਨਾਂ ਨੇ ਟੈਕਸ ਦੇ ਬੋਝ ਬਾਰੇ ਵਿਸਤਾਰਿਤ ਕੀ ਕਿਹਾ। ਉਹਨਾਂ ਦਾ ਕਹਿਣਾ ਹੈ ਕਿ ਇਹ ਸਿਰਫ ਆਮਦਨੀ ਟੈਕਸ ਨਹੀਂ ਹੈ। ਜਦੋਂ ਤੁਸੀਂ ਪੰਪ ਤੇ ਜਾਂਦੇ ਹੋ ਤਾਂ ਤਨਖਾਹ ਟੈਕਸ, ਵਿਕਰੀ ਟੈਕਸ ਅਤੇ ਬਾਲਣ ਟੈਕਸ ਵੀ ਹੁੰਦਾ ਹੈ ਤੇ ਪ੍ਰਾਪਰਟੀ ਟੈਕਸ ਵੀ ਹੁੰਦਾ ਹੈ। ਕਮਾਲ ਦੀ ਗੱਲ ਹੈ, ਪਿਛਲੇ ਸਾਲ ਦੇ ਟੈਕਸ ਖਰਚੇ ਕੈਨੇਡੀਅਨਾਂ ਨੇ ਰਿਹਾਇਸ਼, ਭੋਜਨ ਅਤੇ ਕੱਪੜਿਆਂ ਤੇ ਕੀਤੇ ਖਰਚ ਤੋਂ ਵੱਧ ਗਏ ਨੇ। ਖਾਸ ਤੌਰ ਤੇ ਆਸਰੇ ਤੇ ਔਸਤ ਖਰਚ ਤੇਈ ਹਜ਼ਾਰ ਅੱਠ ਸੌ ਨੌਂ ਡਾਲਰ ਸੀ, ਭੋਜਨ ਦੀ ਲਾਗਤ ਬਾਰਾਂ ਹਜ਼ਾਰ ਛੇ ਸੌ ਸੱਤ ਡਾਲਰ ਸੀ ਅਤੇ ਕੱਪੜਿਆਂ ਤੇ ਕੀਤਾ ਗਿਆ ਖਰਚਾ ਕੁੱਲ ਦੋ ਹਜ਼ਾਰ ਪੰਜ ਸੌ ਚੌਦਾਂ ਡਾਲਰ ਸੀ। ਜ਼ੈ ਗੋਲਡਬਰਗ, ਜੋ ਕੈਨੇਡੀਅਨ ਟੈਕਸਪੇਅਰਜ਼ ਫੈਡਰੇਸ਼ਨ ਲਈ ਅੰਤਰਿਮ ਐਟਲਾਂਟਿਕ ਡਾਇਰੈਕਟਰ ਹੈ, ਉਸਨੇ ਵਿਆਪਕ ਵਿੱਤੀ ਤਣਾਅ ਨੂੰ ਉਜਾਗਰ ਕੀਤਾ ਤੇ ਕਿਹਾ ਕਿ ਇਸ ਸਮੇਂ ਕੈਨੇਡੀਅਨਾਂ ਲਈ ਜੀਵਨ ਬਹੁਤ ਅਸਹਿ ਹੈ। ਸਾਡੇ ਕੋਲ ਉਹ ਅੰਕੜੇ ਨੇ ਜੋ ਹਾਲ ਹੀ ਵਿੱਚ ਸਾਹਮਣੇ ਆਏ ਨੇ ਕਿ ਪੰਜਾਹ ਪ੍ਰਤੀਸ਼ਤ ਕੈਨੇਡੀਅਨ ਆਪਣੇ ਬਿੱਲਾਂ ਦਾ ਭੁਗਤਾਨ ਕਰਨ ਦੇ ਯੋਗ ਨਾ ਹੋਣ ਤੋਂ ਦੋ ਸੌ ਡਾਲਰ ਦੂਰ ਨੇ ਅਤੇ ਇਹ ਇੱਕ ਵੱਡਾ ਕਾਰਨ ਹੈ। ਅਧਿਐਨ ਨੇ ਅੱਗੇ ਇਹ ਵੀ ਦੱਸਿਆ ਹੈ ਕਿ ਉੱਨੀ ਸੌ ਇਕਾਹਠ ਤੋਂ ਪਰਿਵਾਰਾਂ ਲਈ ਕੁੱਲ ਟੈਕਸ ਬੋਝ ਸਤਾਈ ਸੌ ਪੰਜ ਪ੍ਰਤੀਸ਼ਤ ਵਧਿਆ ਹੈ। ਇਸ ਦੇ ਮੁਕਾਬਲੇ ਮਕਾਨਾਂ ਦੇ ਖਰਚੇ ਦੋ ਹਜ਼ਾਰ ਛੇ ਪ੍ਰਤੀਸ਼ਤ ਵਧੇ ਨੇ, ਜਦਕਿ ਭੋਜਨ ਦੇ ਖਰਚੇ ਨੌਂ ਸੌ ਇੱਕ ਪ੍ਰਤੀਸ਼ਤ ਵਧ ਗਏ ਨੇ।
ਗੋਲਡਬਰਗ ਇਸ ਬੋਝ ਨੂੰ ਘੱਟ ਕਰਨ ਲਈ ਸਰਕਾਰ ਦੇ ਸਾਰੇ ਪੱਧਰਾਂ ਤੇ ਟੈਕਸ ਨੀਤੀਆਂ ਦੇ ਮੁੜ ਮੁਲਾਂਕਣ ਦੀ ਵਕਾਲਤ ਕਰਦਾ ਹੈ। ਜਦ ਤੱਕ ਅਜਿਹੀਆਂ ਤਬਦੀਲੀਆਂ ਨਹੀਂ ਹੁੰਦੀਆਂ, ਬਰੁਕਹਾਊਸ ਵਿਅਕਤੀਆਂ ਨੂੰ ਸਲਾਹ ਦਿੰਦੇ ਨੇ ਕਿ ਉਹ ਆਪਣੇ ਕ੍ਰੈਡਿਟ ਅਤੇ ਕਟੌਤੀਆਂ ਨੂੰ ਵੱਧ ਤੋਂ ਵੱਧ ਕਰਨ ਅਤੇ ਇੱਕ ਆਰ ਆਰ ਐਸ ਪੀ ਵਿੱਚ ਯੋਗਦਾਨ ਪਾਉਣ ਬਾਰੇ ਵਿਚਾਰ ਕਰਨ, ਭਾਵੇਂ ਥੋੜ੍ਹੀ ਜਿਹੀ ਰਕਮ ਹੋਵੇ। ਬਰੁਕਹਾਊਸ ਦਾ ਕਹਿਣਾ ਹੈ ਕਿ ਕੀ ਇਹ ਮੇਰੇ ਆਰ ਆਰ ਐਸ ਪੀ ਵਿੱਚ ਪੰਜ ਡਾਲਰ ਪਾਉਣ ਦੇ ਮੁਕਾਬਲੇ ਸਟਾਰਬਕਸ ਕੌਫੀ ਲੈਣ ਦੇ ਯੋਗ ਹੈ? ਇਹ ਉਹ ਕਿਸਮ ਦੇ ਫੈਸਲੇ ਨੇ ਜਿਨ੍ਹਾਂ ਤੇ ਤੁਹਾਡਾ ਨਿਯੰਤਰਣ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਸੰਖਿਆਵਾਂ ਨੂੰ ਨਿਯੰਤਰਿਤ ਕਰਨਾ ਸ਼ੁਰੂ ਕਰਦੇ ਹੋ, ਕਿਉਂਕਿ ਤੁਸੀਂ ਟੈਕਸਾਂ ਨੂੰ ਨਿਯੰਤਰਿਤ ਨਹੀਂ ਕਰ ਸਕਦੇ। ਇਸ ਤੋਂ ਇਲਾਵਾ ਅਧਿਐਨ ਨੇ ਨੋਟ ਕੀਤਾ ਹੈ ਕਿ ਲੋਕਾਂ ਨੇ ਸੰਚਾਰ, ਬੱਚਿਆਂ ਦੀ ਦੇਖਭਾਲ, ਪਾਲਤੂ ਜਾਨਵਰਾਂ ਦੀ ਦੇਖਭਾਲ, ਆਵਾਜਾਈ, ਸਿਹਤ ਦੇਖਭਾਲ, ਮਨੋਰੰਜਨ, ਸਿੱਖਿਆ, ਤੰਬਾਕੂ ਉਤਪਾਦਾਂ ਅਤੇ ਅਲਕੋਹਲ ਵਾਲੇ ਪੀਣ ਵਾਲੀਆਂ ਹੋਰ ਜ਼ਰੂਰਤਾਂ ਤੇ ਔਸਤਨ ਤੇਈ ਹਜ਼ਾਰ ਤਿੰਨ ਸੌ ਸਤਾਰਾਂ ਡਾਲਰ ਖਰਚ ਕੀਤੇ ਨੇ। ਕੈਨੇਡਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਗਦਰੀ ਬਾਬਿਆਂ ਨੂੰ ਸਮਰਪਿਤ ਅਠਾਈਵੇਂ ਮੇਲੇ ਕਰਵਾਏ ਗਏ, ਜਿੱਥੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਸ਼ਿਰਕਤ ਕੀਤੀ। ਸਰੀ ਦੇ ਵਿੱਚ ਹੋਏ ਗਦਰੀ ਬਾਬਿਆਂ ਦੇ ਅਠਾਈਵੇਂ ਮੇਲੇ ਦੇ ਵਿੱਚ ਪ੍ਰਧਾਨ ਮੰਤਰੀ ਤੋਂ ਇਲਾਵਾ ਐਮਪੀ ਸੁਖ ਧਾਲੀਵਾਲ ਤੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਅਤੇ ਕੈਬਨਿਟ ਮੰਤਰੀ ਵੀ ਪਹੁੰਚੇ ਹੋਏ ਸਨ। ਪ੍ਰੋਫੈਸਰ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਦੇ ਪ੍ਰਧਾਨ ਸਾਹਿਬ ਥਿੰਦ ਨੂੰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਗਲਵਕੜੀ ਪਾ ਕੇ ਮਿਲੇ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਤੋਂ ਇਲਾਵਾ ਸਰੀ ਦੇ ਬੀਅਰ ਕ੍ਰੀਕ ਪਾਰਕ ਵਿਖੇ ਵੀ ਗਦਰੀ ਬਾਬਿਆਂ ਨੂੰ ਸਮਰਪਿਤ ਇੱਕ ਮੇਲਾ ਕਰਵਾਇਆ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ ਗਾਇਕ ਪਹੁੰਚੇ ਹੋਏ ਸੀ ਤੇ ਖੂਬ ਰੰਗ ਬੰਨਿਆ ਗਿਆ। ਕੈਨੇਡਾ ਵਿੱਚ ਭਾਰਤੀਆਂ ਨੂੰ ਵੋਟ ਪਾਉਣ ਦਾ ਅਧਿਕਾਰ ਦਿਵਾਉਣ ਵਾਲੇ ਦੂਰ ਅੰਦੇਸ਼ੀ ਸੰਘਰਸ਼ੀ ਯੋਧਿਆਂ ਸਰਦਾਰ ਦਰਸ਼ਨ ਸਿੰਘ ਕੈਨੇਡੀਅਨ, ਹੈਰਲਡ ਪ੍ਰੀਚਿਟ, ਲਾਰਾ ਜੈਮਸਨ ਤੇ ਸਰਦਾਰ ਨਗਿੰਦਰ ਸਿੰਘ ਗਿੱਲ ਦੀ ਯਾਦ ਨੂੰ ਸਮਰਪਿਤ professor Mohan Singh memorial foundation Surrey Canada ਵੱਲੋਂ ਇਸ ਸਾਲ ਦੇ ਅਠਾਈਵੇਂ ਗਦਰੀ ਬਾਬਿਆਂ ਦੇ ਮੇਲੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਐਮਪੀ ਸੁਖ ਧਾਲੀਵਾਲ, ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਤੇ ਕੈਬਨਿਟ ਮੰਤਰੀਆਂ ਨੇ ਸ਼ਿਰਕਤ ਕੀਤੀ। ਹਾਲੈਂਡ ਪਾਰਕ ਵਿੱਚ ਪ੍ਰੋਫੈਸਰ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਦੇ ਪ੍ਰਧਾਨ ਸਾਹਿਬ ਥਿੰਦ ਨੇ ਗਲਵੱਕੜੀ ਪਾ ਕੇ ਪ੍ਰਧਾਨ ਮੰਤਰੀ ਦਾ ਸਵਾਗਤ ਕੀਤਾ। ਪੰਜਾਬੀ ਲੋਕ ਵਿਰਾਸਤ ਅਕੈਡਮੀ ਲੁਧਿਆਣਾ ਦੇ ਚੇਅਰਮੈਨ ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਨੇ ਪ੍ਰਬੰਧਕਾਂ ਸਾਹਿਬ ਸਿੰਘ ਥਿੰਦ ਤੇ ਕਿਰਨਪਾਲ ਸਿੰਘ ਗਰੇਵਾਲ ਸਮੇਤ ਸਾਰੀ ਟੀਮ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਸਿਰਫ ਇਸ ਵਾਰ ਦਾ ਮੇਲਾ ਹੀ ਇਹਨਾਂ ਸੰਘਰਸ਼ੀ ਦੂਰਅੰਦੇਸ਼ਾਂ ਨੂੰ ਸਮਰਪਿਤ ਕੀਤਾ ਹੈ ਅਤੇ ਨਾਲ ਹੀ ਉੱਘੇ ਵਿਦਵਾਨ ਡਾਕਟਰ ਸਾਧੂ ਬਿੰਨਿੰਗ ਤੇ ਸੁਖਵੰਤ ਹੁੰਦਲ ਤੋਂ ਇਸ ਸੰਬੰਧੀ ਕਿਤਾਬਚਾ ਲਿਖਵਾ ਕੇ ਵਿਸ਼ਵ ਭਰ ਦੇ ਸੰਚਾਰ ਮਾਧਿਅਮਾਂ ਨੂੰ ਵੰਡਿਆ ਹੈ। ਇਸ ਮੇਲੇ ਦੇ ਵਿੱਚ ਰਿਕਾਰਡ ਤੋੜ ਇਕੱਠ ਹੋਇਆ। ਇਸ ਮੇਲੇ ਵਿੱਚ ਦਾਖਲਾ ਬਿਲਕੁਲ ਮੁਫਤ ਰੱਖਿਆ ਗਿਆ ਸੀ। ਮੇਲੇ 'ਚ ਮਿਸ ਪੂਜਾ, ਸੁਖਵਿੰਦਰ ਸੁਖੀ ਤੇ ਪ੍ਰਗਟ ਖਾਨ ਤੋਂ ਇਲਾਵਾ ਕਈ ਹੋਰ ਗਾਇਕਾਂ ਨੇ ਸ਼ਿਰਕਤ ਕੀਤੀ ਸੀ। ਦੱਸ ਦਈਏ ਕਿ ਸਰੀ ਦੇ ਬੀਅਰ ਕ੍ਰੀਕ ਪਾਰਕ ਵਿਖੇ ਵੀ ਗਦਰੀ ਬਾਬਿਆਂ ਦਾ ਮੇਲਾ ਹੋਇਆ ਸੀ, ਜਿੱਥੇ ਸੁਖਵਿੰਦਰ ਸੁੱਖੀ ਤੋਂ ਇਲਾਵਾ ਨਛੱਤਰ ਗਿੱਲ ਅਤੇ ਹੋਰ ਗਾਇਕ ਪਹੁੰਚੇ ਹੋਏ ਸਨ।
ਸੰਸਥਾ ਦੇ ਵੱਲੋਂ ਸ਼ਹੀਦ ਮੇਵਾ ਸਿੰਘ ਲੋਪੋਕੇ ਦੀ ਸ਼ਹਾਦਤ ਸੰਬੰਧੀ ਰਿਕਾਰਡ ਸਹੀ ਕਰਨ ਲਈ ਮੰਗ ਪੱਤਰ ਵੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਸੌਂਪਿਆ ਗਿਆ ਏ। ਪ੍ਰੋਫੈਸਰ ਮੋਹਨ ਸਿੰਘ ਫਾਊਂਡੇਸ਼ਨ ਦੇ ਪ੍ਰਧਾਨ ਥਿੰਦ ਨੇ ਦੱਸਿਆ ਕਿ ਮੇਲੇ ਵਿੱਚ ਇਸ ਵਾਰ ਵੀ ਭਾਰੀ ਗਰਮੀ ਦੇ ਬਾਵਜੂਦ ਭਰਵਾਂ ਇਕੱਠ ਹੋਇਆ। ਮੇਲੇ ਵਿੱਚ ਸਤੀਸ਼ ਗੁਲਾਟੀ ਦੀ ਅਗਵਾਈ ਹੇਠ ਚੇਤਨਾ ਪ੍ਰਕਾਸ਼ਨ ਲੁਧਿਆਣਾ ਸਰੀ ਵੱਲੋਂ ਕਿਤਾਬਾਂ ਦੀ ਪ੍ਰਦਰਸ਼ਨੀ ਸਮੇਤ ਵੱਖ-ਵੱਖ ਸਟਾਲਾਂ ਵੀ ਲਗਾਈਆਂ ਗਈਆਂ। ਇਸ ਮੇਲੇ ਵਿੱਚ ਜਿੱਥੇ ਭਾਰੀ ਇਕੱਠ ਵੇਖਣ ਨੂੰ ਮਿਲਿਆ, ਉੱਥੇ ਹੀ ਸਿੱਖ ਭਾਈਚਾਰੇ ਤੋਂ ਇਲਾਵਾ ਹੋਰ ਭਾਈਚਾਰਿਆਂ ਦੇ ਲੋਕ ਵੀ ਇਕੱਠੇ ਹੋਏ ਸਨ। ਇਸ ਗਦਰੀ ਬਾਬਿਆਂ ਦੇ ਮੇਲੇ ਦਾ ਜ਼ਿਕਰ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਟਵੀਟ ਕਰਕੇ ਵੀ ਕੀਤਾ ਹੈ। ਉਹਨਾਂ ਦੱਸਿਆ ਕਿ ਸਰੀ ਦੇ ਵਿੱਚ ਉਹਨਾਂ ਨੇ ਅਠਾਈਵੇਂ ਗਦਰੀ ਬਾਬਿਆਂ ਦੇ ਮੇਲੇ ਦੇ ਵਿੱਚ ਸ਼ਿਰਕਤ ਕੀਤੀ, ਜੋ ਸਾਊਥ ਏਸ਼ੀਅਨ ਭਾਈਚਾਰਿਆਂ ਦੇ ਸਤੱਤਰ ਸਾਲ ਪੁਰਾਣੀ ਜਿੱਤ ਨੂੰ ਦੁਹਰਾ ਰਿਹਾ ਏ। ਦਰਅਸਲ ਸਤੱਤਰ ਸਾਲ ਪਹਿਲਾਂ ਸਾਊਥ ਏਸ਼ੀਅਨ ਭਾਈਚਾਰੇ ਦੇ ਨਾਲ ਜੁੜੇ ਲੋਕਾਂ ਨੇ ਕੈਨੇਡੀਅਨ ਚੋਣਾਂ ਦੇ ਵਿੱਚ ਭਾਰਤੀਆਂ ਨੂੰ ਵੋਟ ਪਾਉਣ ਦਾ ਹੱਕ ਦਿਵਾਇਆ ਸੀ, ਜਿਸ ਤੋਂ ਬਾਅਦ ਲਗਾਤਾਰ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਅਤੇ ਅੰਤ ਇਹ ਸਮਾਗਮ ਆਪਣੀਆਂ ਮਿੱਠੀਆਂ ਯਾਦਾਂ ਦੇ ਨਾਲ ਹੋ ਨਿਬੜੇ। ਕੈਨੇਡਾ ਦੇ ਵਿੱਚ ਕਤਲ ਅਤੇ ਨਸ਼ਾ ਤਸਕਰੀ ਦੇ ਦੋਸ਼ਾਂ ਦਾ ਤਿੰਨ ਪੰਜਾਬੀ ਗੈਂਗਸਟਰ ਸਾਹਮਣਾ ਕਰ ਰਹੇ ਨੇ ਤੇ ਹੁਣ ਇਹਨਾਂ ਤਿੰਨ ਪੰਜਾਬੀ ਗੈਂਗਸਟਰਾਂ ਦੀ ਜਾਇਦਾਦ ਜ਼ਬਤ ਕਰਨ ਦੀ ਪੁਲਿਸ ਦੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ। ਇਹ ਤਿੰਨ ਪੰਜਾਬੀ ਗੈਂਗਸਟਰ ਗਵਿੰਦਰ ਸੀਖਮ, ਨਵਪ੍ਰੀਤ ਧਾਲੀਵਾਲ ਅਤੇ ਅਨਮੋਲ ਸੰਧੂ ਦੱਸੇ ਜਾ ਰਹੇ ਨੇ ਤੇ ਇਹਨਾਂ ਦੀਆਂ ਚਾਰ ਜਾਇਦਾਦਾਂ ਦੀ ਕੁੱਲ ਕੀਮਤ ਸੱਠ ਲੱਖ ਡਾਲਰ ਦੱਸੀ ਜਾ ਰਹੀ ਹੈ, ਜੋ ਇਹਨਾਂ ਨੇ ਨਸ਼ਾ ਤਸਕਰੀ ਤੇ ਕਤਲ ਕਰਕੇ ਕਮਾਈ ਹੈ। ਬ੍ਰਿਟਿਸ਼ ਕੋਲੰਬੀਆ ਸਰਕਾਰ ਸਾਲ ਦੋ ਹਜ਼ਾਰ ਬਾਈ ਵਿੱਚ ਪੰਜ ਲੋਕਾਂ ਨੂੰ ਮਾਰਨ ਦੀ ਸਾਜ਼ਿਸ਼ ਰਚਣ ਦੇ ਦੋਸ਼ੀ ਤਿੰਨ ਗੈਂਗਸਟਰਾਂ ਦੇ ਸੰਬੰਧਾਂ ਦਾ ਹਵਾਲਾ ਦਿੰਦੇ ਹੋਏ ਲਗਭਗ ਛੇ ਮਿਲੀਅਨ ਡਾਲਰ ਦੀ ਚਾਰ ਜਾਇਦਾਦਾਂ ਨੂੰ ਜ਼ਬਤ ਕਰਨਾ ਚਾਹੁੰਦੀ ਏ। ਸਿਵਲ ਜ਼ਬਤ ਦੇ ਡਾਇਰੈਕਟਰ ਨੇ ਇਸ ਮਹੀਨੇ ਦੇ ਸ਼ੁਰੂ ਵਿੱਚ ਦਾਅਵੇ ਦਾ ਇੱਕ ਬਿਆਨ ਦਾਇਰ ਕੀਤਾ, ਜਿਸ ਵਿੱਚ ਦੋਸ਼ ਲਾਇਆ ਗਿਆ ਸੀ ਕਿ ਗਵਿੰਦਰ ਸੀਖਮ ਨੇ ਇੱਕ ਅਪਰਾਧੀ ਸਥਾਪਿਤ ਕੀਤਾ ਸੀ ਸੰਗਠਨ ਆਪਣੇ ਸਾਥੀਆਂ ਨਵਪ੍ਰੀਤ ਧਾਲੀਵਾਲ ਅਤੇ ਅਨਮੋਲ ਸੰਧੂ ਨੂੰ ਨਸ਼ੇ ਦੀ ਤਸਕਰੀ ਅਤੇ ਕਤਲ ਵਿੱਚ ਨਿਰਦੇਸ਼ਿਤ ਕਰੇਗਾ। ਪ੍ਰੋਜੈਕਟ ਹਾਈ ਟੇਬਲ ਨਾਮਕ ਐਬਟਸਫੋਰਡ ਪੁਲਿਸ ਵਿਭਾਗ ਦੀ ਜਾਂਚ ਤੋਂ ਬਾਅਦ ਤਿੰਨਾਂ ਤੇ ਫਰਵਰੀ ਵਿੱਚ ਕਤਲ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੀ ਸਾਜ਼ਿਸ਼ ਰਚਣ ਦੇ ਦੋਸ਼ ਲਗਾਏ ਗਏ ਨੇ। ਆਰਚ ਸਟੀਲ ਨੇ ਪੋਸਟ ਮੀਡੀਆ ਨੂੰ ਦੱਸਿਆ ਹੈ ਕਿ ਐਬਟਸਫੋਰਡ ਪੁਲਿਸ ਕਾਂਸਟੇਬਲ ਨੂੰ ਨਿਸ਼ਾਨਾ ਬਣਾ ਕੇ ਨਸ਼ਾ ਤਸਕਰੀ ਦੀ ਜਾਂਚ ਵਜੋਂ ਸੰਧੂ ਅਤੇ ਧਾਲੀਵਾਲ ਖਿਲਾਫ ਇਹ ਮਾਮਲਾ ਸ਼ੁਰੂ ਹੋਇਆ ਸੀ। ਉਹਨਾਂ ਕਿਹਾ ਕਿ ਤਿੰਨੇ ਵਿਅਕਤੀ ਪਿੱਛੇ-ਪਿੱਛੇ ਗੱਲਬਾਤ ਕਰ ਰਹੇ ਸਨ ਕਿ ਸਾਡੇ ਕੋਲ ਸਬੂਤ ਨੇ ਕਿ ਉਹ ਵਿਰੋਧੀ ਗਰੋਹ ਦੇ ਮੈਂਬਰਾਂ ਨੂੰ ਕਤਲ ਕਰ ਰਹੇ ਸੀ ਤੇ ਜੋ ਸਾਰੇ ਲਗਾਤਾਰ ਅਤੇ ਬੇਰਹਿਮ ਗੈਂਗ ਸੰਘਰਸ਼ ਦੇ ਵਿੱਚ ਸਰਗਰਮ ਸਨ।
ਉਹਨਾਂ ਕਿਹਾ ਹੈ ਕਿ ਕਤਲ ਦੀਆਂ ਸਾਰੀਆਂ ਸਾਜ਼ਿਸ਼ਾਂ ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਕਥਿਤ ਸਾਜ਼ਿਸ਼ ਦੇ ਹੋਰ ਵੇਰਵੇ ਬ੍ਰਿਟਿਸ਼ ਕੋਲੰਬੀਆ ਵਿੱਚ ਦਾਇਰ ਦਾਅਵੇ ਦੇ ਪੰਦਰਾਂ ਪੰਨਿਆਂ ਦੇ ਬਿਆਨ ਦੇ ਵਿੱਚ ਸ਼ਾਮਿਲ ਨੇ, ਜੋ ਸੁਣਵਾਈ ਸੁਪਰੀਮ ਕੋਰਟ ਦੇ ਵਿੱਚ ਚੌਦਾਂ ਜੁਲਾਈ ਨੂੰ ਹੋਈ ਸੀ। ਅਦਾਲਤੀ ਦਸਤਾਵੇਜ਼ ਵਿੱਚ ਕਿਹਾ ਗਿਆ ਹੈ ਕਿ ਜਾਂਚ ਅਗਸਤ ਦੋ ਹਜ਼ਾਰ ਬਾਈ ਵਿੱਚ ਸ਼ੁਰੂ ਹੋਈ ਸੀ ਅਤੇ ਨਵੰਬਰ ਵਿੱਚ ਸੰਧੂ ਅਤੇ ਧਾਲੀਵਾਲ ਦੋਹਾਂ ਦੀ ਗ੍ਰਿਫਤਾਰੀ ਹੋਈ ਸੀ। ਨਿਰਦੇਸ਼ਕ ਨੇ ਦੋਸ਼ ਲਗਾਏ ਨੇ ਕਿ ਏ ਪੀ ਡੀ ਨੇ ਆਪਣੇ ਸੈੱਲਫੋਨ ਲਈ ਖੋਜ ਵਾਰੰਟ ਪ੍ਰਾਪਤ ਕੀਤਾ, ਸੈੱਲਫੋਨ ਜ਼ਬਤ ਕੀਤੇ ਗਏ ਸਨ ਅਤੇ ਏ ਪੀ ਡੀ ਨੇ ਕਈ ਚੈਟਾਂ ਤੇ ਗੱਲਬਾਤਾਂ ਦਾ ਪਤਾ ਲਾਇਆ ਜੋ ਵਿਰੋਧੀ ਗਰੋਹ ਦੇ ਮੈਂਬਰਾਂ ਦੀਆਂ ਕਈ ਹੱਤਿਆਵਾਂ ਲਈ ਯੋਜਨਾਬੰਦੀ, ਲੌਜਿਸਟਿਕਸ ਅਤੇ ਸਰੋਤਾਂ ਦਾ ਵੇਰਵਾ ਦਿੰਦੇ ਸੀ। ਉਹਨਾਂ ਇਹ ਵੀ ਕਿਹਾ ਹੈ ਕਿ ਗਿਆਰਾਂ ਜੂਨ ਦੋ ਹਜ਼ਾਰ ਬਾਈ ਅਤੇ ਦਸ ਨਵੰਬਰ ਦੋ ਹਜ਼ਾਰ ਬਾਈ ਦੇ ਵਿਚਾਲੇ ਗਵਿੰਦਰ ਸੀਖਮ ਨੇ ਪੰਜ ਵੱਖ-ਵੱਖ ਵਿਅਕਤੀਆਂ ਦੇ ਕਤਲ ਦੀ ਸਾਜ਼ਿਸ਼ ਰਚੀ ਅਤੇ ਪੰਜਾਂ ਨੂੰ ਕਤਲ ਕਰਨ ਲਈ ਆਪਣੇ ਸਾਂਝੇ ਡਿਜ਼ਾਈਨ ਨੂੰ ਲਾਗੂ ਕਰਨ ਦੇ ਇਰਾਦੇ ਨਾਲ ਨਵਪ੍ਰੀਤ ਧਾਲੀਵਾਲ ਅਤੇ ਅਨਮੋਲ ਸਿੱਧੂ ਨਾਲ ਸਮਝੌਤੇ ਕੀਤੇ। ਮੁਕੱਦਮੇ ਵਿੱਚ ਦੋਸ਼ ਲਾਇਆ ਗਿਆ ਹੈ ਕਿ ਫੋਨਾਂ ਵਿੱਚ ਮਨੀ ਲਾਂਡਰਿੰਗ ਨਾਲ ਸੰਬੰਧਿਤ ਸਬੂਤ ਅਤੇ ਰੀਅਲ ਅਸਟੇਟ ਅਤੇ ਪ੍ਰੌਕਸੀਜ਼ ਦੁਆਰਾ ਖਰੀਦੀਆਂ ਗਈਆਂ ਜਾਇਦਾਦਾਂ ਦੁਆਰਾ ਅਪਰਾਧ ਦੀ ਕਮਾਈ ਅਤੇ ਗਵਿੰਦਰ ਸੀਖਮ ਦੁਆਰਾ ਬਣਾਈ ਗਈ ਇੱਕ ਅਪਰਾਧਿਕ ਸੰਗਠਨ ਦੇ ਵੇਰਵੇ ਸ਼ਾਮਿਲ ਨੇ। ਮੁਕੱਦਮੇ ਵਿੱਚ ਪਛਾਣੀਆਂ ਗਈਆਂ ਦੋ ਸੰਪਤੀਆਂ ਕੁਝ ਇਸ ਪ੍ਰਕਾਰ ਨੇ। ਮੁਕੱਦਮੇ ਦੇ ਵਿੱਚ ਸਰੀ ਵਿੱਚ ਤੇਰਾਂ ਸੋਲਾਂ ਦੋ ਵੀਹ ਐਵੇਨਿਊ ਅਤੇ ਬਾਰਾਂ ਅੜਤਾਲੀ ਨੌ ਤੇਈ ਐਵੇਨਿਊ ਸੀਖਮ ਦੀ ਮਲਕੀਅਤ ਨੇ ਅਤੇ ਸਾਂਝੇ ਤੌਰ ਤੇ ਸਿਰਫ ਚਾਰ ਮਿਲੀਅਨ ਡਾਲਰ ਤੋਂ ਵੱਧ ਦੀ ਕੀਮਤ ਦੇ ਨੇ। ਸੀਖਮ ਨੇ ਮਈ ਦੋ ਹਜ਼ਾਰ ਵੀਹ ਵਿੱਚ ਵੀਹਵੇਂ ਐਵੇਨਿਊ ਦੀ ਜਾਇਦਾਦ ਖਰੀਦੀ ਅਤੇ ਇੱਕ ਗਿਰਵੀਨਾਮਾ ਲਿਆ। ਡਾਇਰੈਕਟਰ ਨੇ ਦੱਸਿਆ ਹੈ ਕਿ ਸੀਖਮ ਨੇ ਮਈ ਦੋ ਹਜ਼ਾਰ ਤੇਈ ਵਿੱਚ ਤੇਈਵੀਂ ਐਵੇਨਿਊ ਜਾਇਦਾਦ ਖਰੀਦੀ ਅਤੇ ਵਿੱਤ ਵੀ ਪ੍ਰਾਪਤ ਕੀਤਾ। ਧਾਲੀਵਾਲ ਦਾ ਇੱਕ ਰਿਸ਼ਤੇਦਾਰ ਸਤੰਬਰ ਦੋ ਹਜ਼ਾਰ ਬਾਈ ਵਿੱਚ ਸਰੀ ਵਿੱਚ ਸੋਲਾਂ ਪੰਜ ਗਿਆਰਾਂ ਵਾਟਸਨ ਡਰਾਈਵ ਵਿਖੇ ਇੱਕ ਕੰਡੋ ਦਾ ਰਜਿਸਟਰਡ ਮਾਲਕ ਬਣ ਗਿਆ ਅਤੇ ਸੰਧੂ ਦੇ ਇੱਕ ਰਿਸ਼ਤੇਦਾਰ ਨੇ ਮਾਰਚ ਦੋ ਹਜ਼ਾਰ ਬਾਈ ਵਿੱਚ ਉੱਨੀ ਛਿਹੱਤਰ ਜ਼ੀਰੋ ਪਚਵੰਜਵੇਂ ਐਵੇਨਿਊ ਵਿੱਚ ਲੈਂਗਲੇ ਕੰਡੋ ਖਰੀਦਿਆ। ਵਿਕਰੀ ਦੇ ਉਸੇ ਦਿਨ ਐਨੂਅਲ ਕ੍ਰੀਕ ਹੋਲਡਿੰਗਜ਼ ਲਿਮਟਿਡ ਨਾਮਕ ਇੱਕ ਕੰਪਨੀ ਦੁਆਰਾ ਜਾਇਦਾਦ ਦੇ ਵਿਰੁੱਧ ਅੱਠ ਲੱਖ ਡਾਲਰ ਗਿਰਵੀਨਾਮਾ ਦਰਜ ਕੀਤਾ ਗਿਆ ਸੀ, ਜਿਸ ਦਾ ਸੀਖਮ ਇਕਲੌਤਾ ਨਿਰਦੇਸ਼ਕ ਹੈ। ਮੁਕੱਦਮੇ ਦੇ ਵਿੱਚ ਲਗਾਏ ਦੋਸ਼ਾਂ ਤੋਂ ਬਾਅਦ ਇਸ ਨੂੰ ਛੇ ਮਹੀਨਿਆਂ ਬਾਅਦ ਹੀ ਛੁੱਟੀ ਦੇ ਦਿੱਤੀ ਗਈ ਸੀ। ਦੋ ਕੰਡੋ ਦੇ ਮੁਲਾਂਕਣ ਕੀਤੇ ਗਏ ਨੇ ਅਤੇ ਇਹ ਮੁਲਾਂਕਣ ਨੌ ਲੱਖ ਸੰਤਾਲੀ ਹਜ਼ਾਰ ਡਾਲਰ ਅਤੇ ਅੱਠ ਲੱਖ ਚੁਰਾਨਵੇਂ ਹਜ਼ਾਰ ਡਾਲਰ ਹੈ।
ਬ੍ਰਿਟਿਸ਼ ਕੋਲੰਬੀਆ ਸਰਕਾਰੀ ਏਜੰਸੀ ਇੱਕੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਜ਼ਬਤ ਕੀਤੀ ਗਈ ਦੋ ਹਜ਼ਾਰ ਤੇਈ ਮਰਸੀਡੀਜ਼ ਨੂੰ ਜ਼ਬਤ ਕਰਨ ਦੀ ਵੀ ਮੰਗ ਕਰ ਰਹੀ ਹੈ ਅਤੇ ਲਿਮਿਟਲੈਸ ਫਾਈਨੈਂਸ਼ੀਅਲ ਨਾਮ ਦੀ ਇੱਕ ਹੋਰ ਸੀਖਮ ਕੰਪਨੀ ਵਿੱਚ ਰਜਿਸਟਰ ਕੀਤੀ ਗਈ ਹੈ। ਨਿਰਦੇਸ਼ਕ ਅਠਵੰਜਾ ਅਠਵੰਜਾ ਇੱਕ ਸੌ ਬੱਤੀਵੀਂ ਸਟਰੀਟ ਤੇ ਗਰੋਹ ਨਾਲ ਜੁੜੇ ਇੱਕ ਕਥਿਤ ਸਟੈਸ਼ ਹਾਊਸ ਵਿੱਚ ਮਿਲੇ ਅੱਸੀ ਹਜ਼ਾਰ ਡਾਲਰ ਤੋਂ ਵੱਧ ਨੂੰ ਵੀ ਜ਼ਬਤ ਕਰਨਾ ਚਾਹੁੰਦੀ ਹੈ। ਇੱਕੀ ਫਰਵਰੀ ਨੂੰ ਜਾਇਦਾਦ ਦੀ ਤਲਾਸ਼ੀ ਦੌਰਾਨ ਐਬਸਫੋਰਡ ਦੇ ਅਧਿਕਾਰੀਆਂ ਨੇ ਨਕਦੀ, ਲਗਭਗ ਛੇ ਕਿਲੋਗ੍ਰਾਮ ਫੈਂਟਨਿਲ, ਦੋ ਕਿਲੋ ਕੋਕੀਨ ਅਤੇ ਕਾਫੀ ਮਾਤਰਾ ਵਿੱਚ ਹੈਰੋਇਨ, ਮੈਥਮੈਟਾਫਾਈਨ ਅਤੇ ਮੋਰਫਿਨ ਦੀਆਂ ਗੋਲੀਆਂ ਜ਼ਬਤ ਕੀਤੀਆਂ। ਸੀਰੀਅਲ ਨੰਬਰ ਦੇ ਨਾਲ ਇੱਕ ਸਮਿਥ ਅਤੇ ਵੈਸਨ ਹੈਂਡਗਨ, ਇੱਕ ਲੋਡਡ ਡਰੱਗ ਮੈਗਜ਼ੀਨ ਦੇ ਨਾਲ ਇੱਕ ਗਲੌਕ ਨੌਂ ਐਮ ਐਮ ਹੈਂਡਗਨ ਅਤੇ ਪੰਜ ਜੀ ਪੀ ਐਸ ਟਰੈਕਰ ਵੀ ਸਨ। ਡਾਇਰੈਕਟਰ ਨੇ ਕਿਹਾ ਕਿ ਜਾਇਦਾਦਾਂ, ਨਕਦੀ ਅਤੇ ਵਾਹਨ ਜ਼ਬਤ ਕੀਤੇ ਜਾਣੇ ਚਾਹੀਦੇ ਨੇ ਕਿਉਂਕਿ ਉਹਨਾਂ ਨੂੰ ਖਰੀਦਣ ਅਤੇ ਸਾਂਭਣ ਲਈ ਵਰਤੇ ਗਏ ਫੰਡਾਂ ਦਾ ਇੱਕ ਮਹੱਤਵਪੂਰਨ ਹਿੱਸਾ ਤਸਕਰੀ, ਮਨੀ ਲਾਂਡਰਿੰਗ, ਅਣਅਧਿਕਾਰਿਤ ਹਥਿਆਰ ਰੱਖਣ, ਕਤਲ ਦੀ ਸਾਜ਼ਿਸ਼ ਵਿੱਚ ਹਿੱਸਾ ਲੈਣ ਵਰਗੇ ਅਪਰਾਧਾਂ ਤੋਂ ਹੀ ਆਇਆ ਸੀ। ਇੱਕ ਅਪਰਾਧਿਕ ਸੰਗਠਨ ਦੀਆਂ ਗਤੀਵਿਧੀਆਂ ਅਤੇ ਟੈਕਸਯੋਗ ਆਮਦਨ ਦਾ ਐਲਾਨ ਕਰਨ ਵਿੱਚ ਅਸਫਲਤਾ ਵਿਖਾਈ ਗਈ। ਇਸ ਮਾਮਲੇ 'ਚ ਹਜੇ ਤੱਕ ਬਚਾਅ ਪੱਖ ਦਾ ਕੋਈ ਬਿਆਨ ਦਰਜ ਨਹੀਂ ਕੀਤਾ ਗਿਆ। ਕੋਈ ਵੀ ਬਚਾਅ ਪੱਖ ਹਜੇ ਤੱਕ ਅਪਰਾਧਿਕ ਕੇਸ ਵਿੱਚ ਸੁਣਵਾਈ ਲਈ ਵੀ ਨਹੀਂ ਗਿਆ।
ਅੱਜ ਦੇ Canada News bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਸਭ ਤੋਂ ਵੱਧ ਓਵਰਪਾਸ ਹੜਤਾਲਾਂ ਵਾਲੀ ਟਰੱਕਿੰਗ ਫਰਮ ਨੇ ਸਰਕਾਰ ਨੂੰ ਕੀਤੀ ਅਪੀਲ, ਆਨਲਾਈਨ ਸੂਚੀ 'ਚੋਂ ਆਪਣਾ ਨਾਮ ਹਟਾਉਣ ਦੀ ਕੀਤੀ ਜਾਰੀ ਕੋਸ਼ਿਸ਼। ਕੈਨੇਡਾ ਨੇ ਇਜ਼ਰਾਈਲ ਦੇ ਲਈ ਟਰੈਵਲ ਐਡਵਾਈਜ਼ਰੀ ਕੀਤੀ ਅਪਡੇਟ, ਹਰ ਨਾਗਰਿਕ ਨੂੰ ਯਾਤਰਾ ਨਾ ਕਰਨ ਦੀ ਦਿੱਤੀ ਸਲਾਹ। ਫਰੇਜ਼ਰ ਇੰਸਟੀਚਿਊਟ ਦੀ ਰਿਪੋਰਟ ਆਈ ਸਾਹਮਣੇ, ਰਿਪੋਰਟ ਮੁਤਾਬਿਕ ਕੈਨੇਡੀਅਨ ਆਮਦਨ ਦਾ ਅੱਧਾ ਹਿੱਸਾ ਕਰ ਰਹੇ ਟੈਕਸਾਂ ਤੇ ਖਰਚ। ਗਦਰੀ ਬਾਬਿਆਂ ਦੇ ਅਠਾਈਵੇਂ ਮੇਲੇ ਤੇ ਪਹੁੰਚੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਕਲਾਕਾਰਾਂ ਨੇ ਗਾਣਿਆਂ ਦੇ ਰਾਹੀਂ ਬੰਨਿਆ ਰੰਗ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।